ਵਾਹਿਗੁਰੂ, ਹੁਣ ਟਾਈਮ ਤਕਰੀਬਨ ਛੇ ਤੋਂ ਪਲੱਸ ਦਾ ਹੋ ਚੁੱਕਿਆ, ਬਾਕੀ ਹਨੇਰਾ ਹੋ ਚੁੱਕਿਆ। ਆਪਾਂ ਨੂੰ ਵੀਰ ਮਿਲਿਆ, ਭੁੱਖ ਲੱਗੀ, ਵੀਰ ਕਹਿੰਦਾ ਸੇਬ ਲੈ ਲਓ। ਮੈਂ ਕਿਹਾ ਕਿੱਥੋਂ ਬਾਈ ਸੇਬ ਲੈਂਦੇ? ਕਸ਼ਮੀਰ ਤੋਂ। ਮੈਂ ਕਿਹਾ ਪੂਰੇ ਓਕੇ ਰਿਪੋਰਟ ਬਾਬੇ, ਸੇਬ ਓਕੇ ਰਿਪੋਰਟ ਆ। ਬਾਕੀ ਬਾਈ ਦੇਣ ਲੱਗਾ ਵਾ। ਭੁੱਖ ਬਹੁਤ ਲੱਗੀ ਬਈ ਸੀ। ਧੰਨਵਾਦ ਬਾਈ ਤੇਰਾ ਬਹੁਤ ਬਹੁਤ। ਹੈ ਚੱਲ ਹੋਰ ਦੇ ਦੋ ਬਾਈ। ਮਿੱਤਰੋ, ਖਾ ਲਓ ਕਸ਼ਮੀਰ ਦੇ ਸੇਬ, ਚੈੱਕ ਕਰੋ। ਉਹ ਚਲੋ ਓਕੇ ਬਾਈ। ਬਾਬੇ, ਸੇਬਾਂ ਨਾਲ ਬਸ ਸੇਬਾਂ ਨਾਲ ਆਪਣੇ ਹੱਥ ਭਰਤੇ ਆ ਵੀਰ ਨੇ। ਧੰਨਵਾਦ ਬਾਈ ਤੇਰਾ ਬਹੁਤ ਬਹੁਤ। ਬਾਈ, ਕਿੱਥੋਂ ਆ ਰਹੇ ਤੁਸੀਂ?
कश्मीर से आ रहा हूँ भाई।
कश्मीर से, ओके भाई, ये बैग में डाल देना।
क्या तेरे बैग में डाल दूँ?
हाँ, साइड में डालो। हाँ ये। ਬਾਕੀ ਵਾਹਿਗੁਰੂ, ਹਲੇ ਦੇਖੋ ਆਪਣਾ ਸਟੇ ਦਾ ਕਿੱਥੇ ਪ੍ਰਬੰਧ ਹੁੰਦਾ ਵਾ। ਬਾਕੀ ਹੁਣ ਆਪਾਂ ਪਾਉਂਦੇ ਆ ਚੱਲੇ, ਹਨੇਰਾ ਹੋ ਚੁੱਕਿਆ ਵਾ। ਬਾਈ, ਇੱਥੇ ਹੋਟਲ ਵਗੈਰਾ ਹੈਗਾ ਰਸਤੇ 'ਚ?
हाँ, वो है तो।
कितने किलोमीटर?
आगे मिल जाएगा।
आगे?
आप पैदल जाओ, नहीं गड्डी में डाल।
नहीं नहीं भाई, मैं स्केटिंग पे जाऊंगा अपने।
है होगा कम से कम दस किलोमीटर होगा।
ਦਸ ਕਿਲੋਮੀਟਰ। ਬਾਕੀ ਵਾਹਿਗੁਰੂ, ਦਸ ਕਿਲੋਮੀਟਰ ਤੇ ਹੋਟਲ ਆ, ਹੁਣ ਆਪਾਂ ਉੱਥੇ ਰਾਤ ਦੀ ਸਟੇ ਕਰਾਂਗੇ। ਧੰਨਵਾਦ ਬਾਈ ਤੇਰਾ ਬਹੁਤ ਬਹੁਤ। ਓਕੇ ਬਾਈ, ਓਕੇ ਬ੍ਰਦਰ। ਧੰਨਵਾਦ ਬਾਈ ਦਾ। ਸੇਬ ਐ ਪੂਰੇ, ਮੈਂ ਕਿਹਾ ਕਸ਼ਮੀਰ ਦੇ ਉੱਤੇ ਰਿਪੋਰਟ ਵਾਲੇ। ਹੁਣ ਪਾਉਂਦੇ ਆ ਚਾਲੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।